ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਸਮਰਪਿਤ ਧਾਰਮਿਕ ਗੀਤ ਸਿੱਖਾਂਗੇ। ਇਸ ਗੀਤ ਨੂੰ ਆਪਾਂ ਪ੍ਰਭਾਤ ਫੇਰੀ ਵਿੱਚ ਵੀ ਢੋਲਕ ਦੇ ਨਾਲ ਗਾਇਨ ਕਰ ਸਕਦੇ ਹਾਂ ਤੇ ਹਾਰਮੋਨੀਅਮ ਤੇ ਇਸ ਗੀਤ ਨੂੰ ਕਿਸ ਤਰ੍ਹਾਂ ਗਾਇਨ ਕੀਤਾ ਜਾਣਾ ਹੈ, ਉਹ ਅੱਜ ਆਪਾਂ ਸਿੱਖਦੇ ਹਾਂ। ਜਦੋਂ ਵੀਰਾਂ ਦੇ ਸਕੇਲ ਤੇ ਆਪਾਂ ਇਸ ਗੀਤ ਨੂੰ ਗਾਇਨ ਕਰਦੇ ਹਾਂ ਤਾਂ ਤੀਜੇ ਕਾਲੇ ਨੂੰ ਸਾ ਮੰਨਦੇ ਹਾਂ, ਕਿਉਂਕਿ ਬਹੁਤ ਜ਼ਿਆਦਾ ਹਾਈ ਪਿਚ ਤੇ ਇਹ ਗੀਤ ਨਹੀਂ ਹੈ। ਆਸਾਨੀ ਦੇ ਨਾਲ ਇਸ ਨੂੰ ਹਰ ਉਮਰ ਦਾ ਬੱਚਾ ਅਤੇ ਬਜ਼ੁਰਗ ਵੀ ਗਾਇਨ ਕਰ ਸਕਦੇ ਹਨ। ਤੇ ਪਹਿਲਾਂ ਆਪਾਂ ਇੱਕ ਸਥਾਈ ਤੇ ਅੰਤਰਾ ਗਾਇਨ ਕਰਾਂਗੇ ਤੇ ਇਸ ਤੋਂ ਬਾਅਦ ਆਪਾਂ ਸਿੱਖਾਂਗੇ ਇਸ ਗੀਤ ਨੂੰ ਕੱਲੇ ਕੱਲੇ ਸੁਰ ਤੇ। Takeya Mai Babar De Darbar ਇਕ ਮਸਤਾਨਾ ਜੋਗੀ। Takeya Mai Babar De Darbar ਇਕ ਮਸਤਾਨਾ ਜੋਗੀ। Takeya Mai Babar De Darbar ਇਕ ਮਸਤਾਨਾ ਜੋਗੀ। ਕਾਲੂ ਦਾ ਪੁੱਤਰ ਪਿਆਰਾ, ਤ੍ਰਿਪਤਾ ਦੀ ਅੱਖ ਦਾ ਤਾਰਾ। ਕਾਲੂ ਦਾ ਪੁੱਤਰ ਪਿਆਰਾ, ਤ੍ਰਿਪਤਾ ਦੀ ਅੱਖ ਦਾ ਤਾਰਾ। ਦਰਸ਼ਨ ਨੂੰ ਤਰਸੇ ਰਾਏ ਬੁਲਾਰ ਇਕ ਮਸਤਾਨਾ ਜੋਗੀ। ਦਰਸ਼ਨ ਨੂੰ ਤਰਸੇ ਰਾਏ ਬੁਲਾਰ ਇਕ ਮਸਤਾਨਾ ਜੋਗੀ। Takeya Mai Babar De Darbar ਇਕ ਮਸਤਾਨਾ ਜੋਗੀ। Takeya Mai Babar De Darbar ਇਕ ਮਸਤਾਨਾ ਜੋਗੀ। ਪਾਂਧੇ ਕੋਲ ਪੜ੍ਹਨੇ ਪਾਇਆ, ਪਾਂਧੇ ਨੂੰ ਆਪ ਪੜ੍ਹਾਇਆ। ਪਾਂਧੇ ਕੋਲ ਪੜ੍ਹਨੇ ਪਾਇਆ, ਪਾਂਧੇ ਨੂੰ ਆਪ ਪੜ੍ਹਾਇਆ। ਫੱਟੀ ਤੇ ਲਿਖਿਆ ਇੱਕ ਓੰਕਾਰ ਇਕ ਮਸਤਾਨਾ ਜੋਗੀ। ਫੱਟੀ ਤੇ ਲਿਖਿਆ ਇੱਕ ਓੰਕਾਰ ਇਕ ਮਸਤਾਨਾ ਜੋਗੀ। Takeya Mai Babar De Darbar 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 ਇਕ ਮਸਤਾਨਾ ਜੋਗੀ।
ਤੇ ਹੁਣ ਆਪਾਂ ਸਿੱਖਦੇ ਹਾਂ ਇਸ ਗੀਤ ਨੂੰ ਕੱਲੇ ਕੱਲੇ ਸੁਰ ਤੇ। ਤੇ ਪਹਿਲਾਂ ਦੇਖਦੇ ਹਾਂ ਸਥਾਈ। Takeya Mai Babar De Darbar, ਪਾ ਸਾ ਸਾ ਨੀ ਸਾ ਰੇ ਸਾ ਨੀ ਧਾ। Takeya Mai Babar De Darbar. ਨੀ ਸ਼ੁੱਧ ਅਤੇ ਕੋਮਲ ਦੋਨੋਂ ਲੱਗ ਰਹੇ ਹਨ। ਪਾ ਸਾ ਸਾ ਨੀ ਸਾ ਰੇ ਸਾ ਨੀ ਧਾ। ਇੱਕ ਮਸਤਾਨਾ ਜੋਗੀ, ਮਸਤਾਨਾ, ਇੱਕ ਮਸਤਾਨਾ ਜੋਗੀ, Takeya Mai Babar De Darbar. ਇੱਕ ਮਸਤਾਨਾ ਜੋਗੀ, ਇੱਕ ਮਸ, ਇੱਕ ਮਸਤਾਨਾ ਜੋਗੀ। ਧਾ ਸਾ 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 ਨੀ ਸਾ ਰੇ ਸਾ ਨੀ ਸਾ ਜਾਂ ਇੱਕ ਮਸ ਧਾ ਸਾ ਨੀ ਸਾ ਰੇ ਸਾ ਨੀ ਸਾ। ਇਸ ਤੋਂ ਬਾਅਦ ਅੰਤਰਾ ਆਪਾਂ ਹੁਣ ਤੀਸਰਾ ਲੈਨੇ ਹਾਂ। ਪਹਿਲੇ ਦੋ ਅੰਤਰੇ ਆਪਾਂ ਗਾਇਨ ਕੀਤੇ ਹਨ। ਬਾਬਰ ਦੇ ਜੇਲ ਖਾਨੇ, ਬਾਬਰ ਦੇ ਧਾ ਸਾ ਸਾ ਜੇਲ ਖਾਨੇ, ਰੇ ਗਾ ਰੇ ਰ ਰੇ ਗਾ ਰੇ ਗਾ ਮਾ, ਪੀਸਣ ਨੂੰ ਮਿਲਦੇ ਦਾਣੇ, ਪੀਸਣ ਨੂੰ ਮਿਲਦੇ ਦਾਣੇ, ਮ ਗਾ ਰੇ ਸਾ ਰੇ ਨੀ, ਮ ਗਾ ਰੇ ਸਾ ਰੇ ਗਾ ਸਾ, ਪੀਸਣ ਨੂੰ ਮਿਲਦੇ ਦਾਣੇ, ਬਾਬਰ ਦੇ ਜੇਲ੍ਹ ਖਾਨੇ, ਪੀਸਣ ਨੂੰ ਮਿਲਦੇ ਦਾਣੇ। ਫਿਰ ਚੱਕੀ ਤੇ ਘੁੰਮੇ ਆਪ ਮੁਹਾਰ ਇੱਕ ਮਸਤਾਨਾ ਜੋਗੀ। ਸੇਮ ਉਹੀ ਟਿਊਨ ਹੈ, ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਚੱਕੀ ਤੇ ਘੁੰਮੇ ਆਪ ਮੁਹਾਰ ਇੱਕ ਮਸਤਾਨਾ ਜੋਗੀ। Takeya Mai Babar De Darbar ਇੱਕ ਮਸਤਾਨਾ ਜੋਗੀ। ਜੰਗਲਾਂ ਵਿੱਚ ਡੇਰਾ ਲਾ ਕੇ, ਪੱਥਰਾਂ ਨੂੰ ਮੋਮ ਬਣਾ ਕੇ, ਪੰਜਾ ਤੈ ਲਾਇਆ ਵਿੱਚ ਪਹਾੜ ਇੱਕ ਮਸਤਾਨਾ ਜੋਗੀ। ਮੈਨੂੰ ਉਮੀਦ ਹੈ ਕਿ ਆਪ ਜੀ ਇਸ ਗੀਤ ਨੂੰ ਬਹੁਤ ਆਸਾਨੀ ਦੇ ਨਾਲ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।